ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਉਮੀਦ ਆ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਅੱਜ ਦੀ ਵੀਡੀਓ 'ਚ ਗੱਲਬਾਤ ਕਰਾਂਗੇ ਤੂੜੀ ਦੇ ਜਿਹੜੇ ਰੇਟ ਚੱਲ ਰਹੇ ਨੇ ਉਹਨਾਂ ਬਾਰੇ ਤੇ ਕਿੱਥੇ ਕੁ ਤੱਕ ਜਿਹੜੇ ਤੂੜੀ ਦੇ ਰੇਟ ਆਪਣੇ ਚੱਲ ਰਹੇ ਨੇ। ਬਾਰਿਸ਼ ਦਾ ਮੌਸਮ ਵੀ ਆ ਗਿਆ, ਤੂੜੀ ਦੇ ਰੇਟ ਲਗਭਗ ਪਹਿਲਾਂ ਵਾਲੀ ਜਗ੍ਹਾ 'ਤੇ ਖੜ੍ਹੇ ਨੇ, ਕੋਈ ਵਧੇ ਨਹੀਂ ਰੇਟ, ਤੇ ਇਸ ਸੰਬੰਧੀ ਆਪਾਂ ਗੱਲਬਾਤ ਕਰਾਂਗੇ। ਤੇ ਜਿਹੜੇ ਵੀਰ ਚੈਨਲ 'ਤੇ ਆਪਣੇ ਪਹਿਲੀ ਵਾਰ ਆਏ ਨੇ, ਪਹਿਲੀ ਵਾਰ ਵੀਡੀਓ ਵੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਜਰੂਰ ਦੱਬ ਲਿਓ ਤਾਂ ਕਿ ਆਪਣੀ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਹੁਣ ਆਪਾਂ ਗੱਲਬਾਤ ਕਰਾਂਗੇ ਜੀ ਤੂੜੀ ਦੀ। ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਕੀ ਕੀ ਰੇਟ ਜਿਹੜੇ ਤੂੜੀ ਦੇ ਚੱਲੀ ਜਾਂਦੇ ਨੇ, ਆਪਾਂ ਤੁਹਾਡੇ ਨਾਲ ਰੇਟ ਸਾਂਝੇ ਕਰਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਜੀ ਤਰਨ ਤਾਰਨ ਦੀ। ਤਰਨ ਤਾਰਨ ਜਿਹੜੇ ਤੂੜੀ ਦਾ ਰੇਟ ਚੱਲ ਰਿਹਾ ਜੀ ਇਸ ਟਾਈਮ 200 ਤੋਂ ਲੈ ਕੇ 250 ਰੁਪਏ ਤੱਕ। ਤੇ ਅੱਗੇ ਮਲੋਟ ਦੀ ਗੱਲ ਕਰੀਏ, ਮਲੋਟ 'ਚ ਜਿਹੜੀ ਤੂੜੀ ਵਿਕ ਰਹੀ ਹੈ 280 ਰੁਪਏ ਤੋਂ ਲੈ ਕੇ 300 ਰੁਪਏ ਪ੍ਰਤੀ ਕੁਆਂਟਲ। ਸੰਗਰੂਰ ਦੀ ਗੱਲ ਕਰੀਏ ਤਾਂ ਸੰਗਰੂਰ 'ਚ ਤੂੜੀ ਦਾ ਰੇਟ ਹੈਗਾ ਜੀ 300 ਤੋਂ ਲੈ ਕੇ 320 ਰੁਪਏ। ਮਾਨਸਾ 'ਚ ਜਿਹੜੀ ਤੂੜੀ ਦਾ ਰੇਟ ਚੱਲ ਰਿਹਾ ਜੀ 350 ਤੋਂ ਲੈ ਕੇ 400 ਰੁਪਏ। ਤੇ ਬਟਾਲੇ ਦੀ ਗੱਲ ਕਰੀਏ, ਬਟਾਲੇ 'ਚ ਜਿਹੜੀ ਤੂੜੀ ਦਾ ਰੇਟ ਹੈਗਾ ਜੀ 200 ਤੋਂ ਲੈ ਕੇ 250 ਰੁਪਏ ਤੱਕ ਜਿਹੜਾ ਤੂੜੀ ਵਿਕੀ ਜਾਂਦੀ ਹੈ। ਕਪੂਰਥਲਾ ਦੀ ਗੱਲ ਕਰੀਏ, ਕਪੂਰਥਲਾ 'ਚ ਜਿਹੜਾ ਤੂੜੀ ਵਿਕ ਰਹੀ ਆ 200 ਤੋਂ ਲੈ ਕੇ 275 ਰੁਪਏ, 80 ਰੁਪਏ ਤੱਕ ਜਿਹੜੀ ਤੂੜੀ ਵਿਕੀ ਜਾਂਦੀ ਆ। ਅੱਗੇ ਗੱਲ ਕਰਦੇ ਹਾਂ ਜੀ ਬਰਨਾਲੇ ਦੀ। ਬਰਨਾਲੇ 'ਚ ਜਿਹੜੀ ਤੂੜੀ ਵਿਕ ਰਹੀ ਆ ਆਪਣੇ ਏਰੀਏ 'ਚ 300 ਰੁਪਏ ਤੋਂ ਲੈ ਕੇ 350 ਰੁਪਏ ਤੱਕ ਜਿਹੜੀ ਤੂੜੀ ਦਾ ਬਰਨਾਲੇ 'ਚ ਰੇਟ ਹੈਗਾ। ਤੇ ਬਾਕੀ ਅੱਗੇ ਰੇਟ ਵਧਣ ਦੇ ਕੋਈ ਚਾਂਸ ਹੈ ਨਹੀਂ, ਕਿਉਂਕਿ ਬਾਰਿਸ਼ ਦਾ ਟਾਈਮ ਚੱਲ ਰਿਹਾ ਤੇ ਤੂੜੀਆਂ ਬਾਹਰਲੀ ਤੂੜੀ ਬਹੁਤ ਜ਼ਿਆਦਾ ਖਰਾਬ ਵੀ ਹੋ ਰਹੀ ਹੈ, ਬਾਰਿਸ਼ ਕਾਫੀ ਪੈ ਰਹੀ ਹੈ, ਸਾਰੇ ਪੰਜਾਬ ਦੇ ਵਿੱਚ ਜਿਹੜੀ ਬਾਰਿਸ਼ ਹੋ ਰਹੀ ਹੈ ਤੇ ਤੂੜੀ ਦੇ ਰੇਟ ਦੇ ਵਧਣ ਦੇ ਕੋਈ ਚਾਂਸ ਨਹੀਂ ਫਿਲਹਾਲ। ਵੀਡੀਓ 'ਤੇ ਬਣੇ ਰਹਿਣ ਲਈ ਧੰਨਵਾਦ ਜੀ। ਕੱਲ੍ਹ ਨੂੰ ਜਿਹੜੀ ਆਪਾਂ ਨਵੀਂ ਵੀਡੀਓ ਇੱਕ ਉਹ ਆਪਣੀ ਡੇਲੀ ਡੇਲੀ ਜਿਹੜੀ ਅਪਡੇਟ ਹੁਣ ਆਇਆ ਕਰੂਗੀ। ਤੇ ਬਾਸਮਤੀ 1509 ਤੇ ਜਿਹੜੇ ਬਾਸਮਤੀਆਂ ਦੇ ਰੇਟ ਅੱਗੇ ਕੀ ਰਹਿਣਗੇ, ਆਪਾਂ ਕੱਲ੍ਹ ਨੂੰ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਮਿਲਦੇ ਹਾਂ ਜੀ ਕੱਲ੍ਹ ਨੂੰ ਨਵੀਂ ਅਪਡੇਟ ਨਾਲ, ਤਦ ਤੱਕ ਲਈ ਧੰਨਵਾਦ, ਸਤਿ ਸ੍ਰੀ ਅਕਾਲ।